ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਇਹ ਅੱਜ ਦੀ ਤਾਂ ਨਹੀਂ ਗੱਲ ਤੁਹਾਨੂੰ ਦੱਸੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜ਼ਿਆਦਾ ਖਰਾਬ ਹੋਣੀ ਹੈ ਤਾਂ।
ਤੁਸੀਂ ਚਿੱਠੀ ਲਿਖੀ ਹੈ ਕਿ ਲੱਗਦਾ ਕਿ ਕੋਈ ਮਤਲਬ ਜਵਾਬ ਆ ਸਕਦਾ ਹੈਗਾ ਪ੍ਰਧਾਨ?
ਚਿੱਠੀਆਂ ਤਾਂ ਅਸੀਂ ਲਿਖਦੇ ਰਹਿੰਦੇ ਹਾਂ, ਰਾਸ਼ਟਰਪਤੀ ਨੂੰ ਜਾਂ ਗਵਰਨਰ ਨੂੰ ਵੀ ਲਿਖੀ ਹੈ, ਸਾਰਿਆਂ ਨੂੰ ਲਿਖਦੇ।
ਪਰ ਹੁਣ ਅੱਜ ਦੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ, ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਤੁਸੀਂ meeting ਕਰੀ ਹੈ ਕਿ 3-4 ਘੰਟੇ meeting ਕਰੀ ਹੈ?
ਕਿੱਥੇ ਅੜਿਆ ਜੀ, ਸਾਨੂੰ ਤੋਂ ਦੱਸ ਦਿਓ। ਤੁਸੀਂ ਵੀ ਤਿੰਨ ਚਾਰ ਮੀਟਿੰਗਾਂ ਕਰ ਲਈਆਂ, ਕਿਤੇ ਦਿਖ ਨਹੀਂ ਰਹੇ।
ਕਿਸਾਨ ਆਗੂਆਂ ਦਾ ਆਪਸ
ਤੁਸੀਂ ਫੋਟੋ ਪਹਿਲਾਂ ਇਕੱਠੇ ਨਹੀਂ ਲਈ ਸਾਡੀ?
ਫੋਟੋ ਹੀ ਆਉਂਦੀਆਂ ਨਾ, ਦਿਲ ਮਿਲ ਜਾਣ ਤਾਂ ਵਧੀਆ।
ਖਨੌਰੀ ਤੇ ਸ਼ੰਭੂ ਚ ਵੀ ਇਕੱਠੀ ਫੋਟੋ ਆਊਗੀ ਜੀ?
ਉਗਰਾਹਾਂ ਸਾਹਿਬ,
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਖਨੌਰੀ ਤੇ ਸ਼ੰਭੂ ਦੇ ਵਿੱਚ
ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ ਤੋਂ?
ਹਾਂਜੀ, ਆਓਗੇ ਜੀ, ਸਾਰੇ ਇਕੱਠੇ ਹੋਗੇ ਜੀ?
ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ
ਕੀ ਜਥੇਬੰਦੀਆਂ ਵੱਲੋਂ ਕੋਈ ਇਕੱਠਾ ਸੰਘਰਸ਼ ਆਊਗਾ?
ਨਹੀਂ ਯਾਰ, ਤੁਹਾਡੇ ਸਵਾਲ ਹੀ ਨਹੀਂ ਸਮਝ ਆ ਰਹੇ ਮੈਨੂੰ।
111 ਕਿਸਾਨ ਜਿਹੜੇ ਮਰਨ ਵਰਤ ਤੇ ਹੋਰ ਬੈਠ ਗਏ ਨੇ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਉਹਨਾਂ ਦਾ ਫਾਰਮੂਲਾ ਫੈਸਲਾ ਹੈ ਜੀ, ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ?
ਇਹਦੇ ਬਾਰੇ ਹੁਣ ਕੀ ਕਹਾਂ ਮੈਂ, ਕੀ ਕਹਾਂ?
ਮੋਰਚੇ ਨੂੰ ਸਮਰਥਨ ਦਿਓਗੇ? ਤੁਹਾਡੇ ਜਿਹੜੇ ਵਰਕਰ ਨੇ, ਤੁਹਾਡੇ ਜਿਹੜੇ ਯੂਨੀਅਨ ਦੇ ਲੀਡਰ ਨੇ, ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਹੀ ਹੈ ਜੀ। ਹੁਣ ਸ਼ਾਇਦ ਸਮਝ ਵੀ ਆ ਗਿਆ ਹੋਵੇਗਾ।
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਤੁਸੀਂ ਹੁਕਮ ਦਿੰਦੇ ਹੋ ਕਿ ਗੱਲ?
ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਹਾਂ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ ਹੈ।
ਸਵਾਲ ਤਾਂ ਸਾਡਾ ਫੈਸਲਾ ਹੈ ਜੀ, ਸੁਜਤ ਜਥੇਬੰਦੀ ਸੋਚ ਲਓ ਫੈਸਲਾ ਕਰ।
ਹਾਂ, ਉਹੀ ਪੁੱਛ ਰਹੇ ਜੀ।
ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਇਹ ਅੱਜ ਦੀ ਤਾਂ ਨਹੀਂ ਗੱਲ ਤੁਹਾਨੂੰ ਦੱਸੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜ਼ਿਆਦਾ ਖਰਾਬ ਹੋਣੀ ਹੈ ਤਾਂ।
ਤੁਸੀਂ ਚਿੱਠੀ ਲਿਖੀ ਹੈ ਕਿ ਲੱਗਦਾ ਕਿ ਕੋਈ ਮਤਲਬ ਜਵਾਬ ਆ ਸਕਦਾ ਹੈਗਾ ਪ੍ਰਧਾਨ?
ਚਿੱਠੀਆਂ ਤਾਂ ਅਸੀਂ ਲਿਖਦੇ ਰਹਿੰਦੇ ਹਾਂ, ਰਾਸ਼ਟਰਪਤੀ ਨੂੰ ਜਾਂ ਗਵਰਨਰ ਨੂੰ ਵੀ ਲਿਖੀ ਹੈ, ਸਾਰਿਆਂ ਨੂੰ ਲਿਖਦੇ।
ਪਰ ਹੁਣ ਅੱਜ ਦੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ, ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਤੁਸੀਂ meeting ਕਰੀ ਹੈ ਕਿ 3-4 ਘੰਟੇ meeting ਕਰੀ ਹੈ?
ਕਿੱਥੇ ਅੜਿਆ ਜੀ, ਸਾਨੂੰ ਤੋਂ ਦੱਸ ਦਿਓ। ਤੁਸੀਂ ਵੀ ਤਿੰਨ ਚਾਰ ਮੀਟਿੰਗਾਂ ਕਰ ਲਈਆਂ, ਕਿਤੇ ਦਿਖ ਨਹੀਂ ਰਹੇ।
ਕਿਸਾਨ ਆਗੂਆਂ ਦਾ ਆਪਸ
ਤੁਸੀਂ ਫੋਟੋ ਪਹਿਲਾਂ ਇਕੱਠੇ ਨਹੀਂ ਲਈ ਸਾਡੀ?
ਫੋਟੋ ਹੀ ਆਉਂਦੀਆਂ ਨਾ, ਦਿਲ ਮਿਲ ਜਾਣ ਤਾਂ ਵਧੀਆ।
ਖਨੌਰੀ ਤੇ ਸ਼ੰਭੂ ਚ ਵੀ ਇਕੱਠੀ ਫੋਟੋ ਆਊਗੀ ਜੀ?
ਉਗਰਾਹਾਂ ਸਾਹਿਬ,
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਖਨੌਰੀ ਤੇ ਸ਼ੰਭੂ ਦੇ ਵਿੱਚ
ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ ਤੋਂ।
ਪ੍ਰਧਾਨ ਜੀ, ਇਕੱਠੇ ਹੋ ਕੇ ਲੜੋਗੇ?
ਆਓਗੇ ਜੀ, ਸਾਰੇ ਇਕੱਠੇ ਹੋਗੇ ਜੀ?
ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ ਰਹੇ।
ਕੀ ਜਥੇਬੰਦੀਆਂ ਵੱਲੋਂ ਕੋਈ ਇਕੱਠਾ ਸੰਘਰਸ਼ ਆਊਗਾ?
ਨਹੀਂ ਯਾਰ, ਤੁਹਾਡੇ ਸਵਾਲ ਹੀ ਨਹੀਂ ਸਮਝ ਆ ਰਹੇ ਮੈਨੂੰ।
111 ਕਿਸਾਨ ਜਿਹੜੇ ਮਰਨ ਵਰਤ ਤੇ ਹੋਰ ਬੈਠ ਗਏ ਨੇ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਉਹਨਾਂ ਦਾ ਫਾਰਮੂਲਾ ਫੈਸਲਾ ਹੈ ਜੀ, ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ?
ਇਹਦੇ ਬਾਰੇ ਹੁਣ ਕੀ ਕਹਾਂ ਮੈਂ, ਕੀ ਕਹਾਂ?
ਮੋਰਚੇ ਨੂੰ ਸਮਰਥਨ ਦਿਓਗੇ? ਤੁਹਾਡੇ ਜਿਹੜੇ ਵਰਕਰ ਨੇ, ਤੁਹਾਡੇ ਜਿਹੜੇ ਯੂਨੀਅਨ ਦੇ ਲੀਡਰ ਨੇ, ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਇਹ ਹੈ ਜੀ। ਹੁਣ ਸ਼ਾਇਦ ਸਮਝ ਵੀ ਆ ਗਿਆ ਹੋਵੇਗਾ।
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਤੁਸੀਂ ਹੁਕਮ ਦਿੰਦੇ ਹੋ ਕਿ ਗੱਲ?
ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਹਾਂ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ ਹੈ।
ਸਵਾਲ ਤਾਂ ਸਾਡਾ ਫੈਸਲਾ ਹੈ ਜੀ, ਸੁੱਜਤ ਜਥੇਬੰਦੀ ਸੋਚ ਲਓ ਫੈਸਲਾ ਕਰ।
ਹਾਂ, ਉਹੀ ਪੁੱਛ ਰਹੇ ਜੀ।